ਜੈਮਾਲਾ ਵੇਲੇ ਸਟੇਜ ਤੇ ਕਿ ਹੋਈ ਲਾੜੀ ਦੀ ਮੌਤ, ਸੱਚ ਆ ਗਿਆ ਸਾਹਮਣੇ। ਇਹ ਦੇਖ ਕੇ ਲਾੜਾ ਵੀ ਹੋ ਗਿਆ ਬੇਹੋਸ਼। ਕਿੰਨਾ ਚਾਅ ਸੀ ਕੁੜੀ ਨੂੰ ਵਿਆਹ ਦਾ, ਇਹ ਤਸਵੀਰਾਂ ਦੱਸਦੀਆਂ ਨੇ। ਕਿਵੇਂ ਘਰ 'ਚ ਰਸਮਾਂ ਨਿਭਾਉਣ ਵੇਲੇ ਹੱਸ ਕੇ ਵੀਡੀਓ ਬਣਾ ਰਹੀ ਸੀ ਲਾੜੀ। ਵਿਆਹ ਤੋਂ ਪਹਿਲਾਂ ਚਾਅ ਚਾਅ 'ਚ ਫੋਟੋਆਂ ਖਿਚਾ ਰਹੀ ਸੀ, ਪਰ ਅਚਾਨਕ ਕੀ ਹੋਇਆ, ਪੂਰੀ ਕਹਾਣੀ ਦੱਸਣ ਤੋਂ ਪਹਿਲਾਂ ਦੱਸ ਦਈਏ ਕਿ ਇਹ ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਤੇਈ ਸਾਲਾਂ ਲਾੜੀ ਦੀ ਜੈਮਾਲਾ ਵੇਲੇ ਸਟੇਜ ਤੇ ਮੌਤ ਹੋ ਗਈ ਤੇ ਲਾੜਾ ਵੀ ਹੋਸ਼ ਖੋ ਬੈਠਦਾ ਹੈ। ਪੂਰੇ ਘਰ 'ਚ ਚੀਕ ਚਿਹਾੜਾ ਹੈ ਕਿਉਂਕਿ ਪਰਿਵਾਰ ਇੱਕ ਨਹੀਂ ਦੋ ਉਜੜੇ ਨੇ। ਬਹੁਤ ਹੀ ਮਾੜਾ ਹੋਇਆ ਇਹਨਾਂ ਨਾਲ। ਲਾਵਾਂ ਵੇਲੇ ਦੀ ਇਹ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਪਰ ਇਸ ਤੋਂ ਬਾਅਦ ਅਚਾਨਕ ਐਸਾ ਕੀ ਹੋਇਆ ਕਿ ਖੁਸ਼ੀਆਂ ਦਾ ਵਿਹੜਾ ਹੀ ਉੱਜੜ ਗਿਆ। ਪਰਿਵਾਰ ਮੁਤਾਬਕ ਜਦੋਂ ਲਾਵਾਂ ਹੋਈਆਂ ਤਾਂ ਲਾੜੀ ਦੀ ਤਬੀਅਤ ਖਰਾਬ ਹੋ ਗਈ ਤੇ ਡਾਕਟਰ ਨੂੰ ਬੁਲਾ ਕੇ ਉਸ ਨੂੰ ਮੈਡੀਸਨ ਵੀ ਦਿੱਤੀ ਗਈ। ਫਿਰ ਜਦੋਂ ਉਸ ਨੂੰ ਜੈਮਾਲਾ ਦੀ ਸਟੇਜ ਤੇ ਲੈ ਕੇ ਗਏ ਤਾਂ ਲਾੜੀ ਸੋਫੇ ਤੇ ਬੈਠੀ ਤੇ ਆਪਣੇ ਸਾਹ ਛੱਡ ਗਈ, ਯਾਨੀ ਕਿ ਉਸ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਲਾੜਾ ਇਹ ਸਭ ਦੇਖ ਕੇ ਬੇਹੋਸ਼ ਹੋ ਗਿਆ, ਜਿਸ ਨੂੰ ਵੀ ਹਸਪਤਾਲ ਭਰਤੀ ਕਰਵਾਇਆ ਗਿਆ। ਇੱਕ ਮਿੰਟ 'ਚ ਪੂਰਾ ਮਾਹੌਲ ਹੀ ਉੱਜੜ ਗਿਆ। ਇਸ ਖਬਰ ਨੂੰ ਦੇਖ ਕੇ ਹਰ ਕਿਸੇ ਨੂੰ ਝਟਕਾ ਲੱਗਿਆ ਕਿ ਬਹੁਤ ਮਾੜਾ ਹੋਇਆ। ਫਿਰ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਲਾੜੀ ਦੇ ਪਰਿਵਾਰ ਨੂੰ ਕਿੰਨਾ ਵੱਡਾ ਝਟਕਾ ਲੱਗਿਆ ਹੋਵੇਗਾ ਤੇ ਲਾੜੇ ਨੂੰ। ਵਾਹਿਗੁਰੂ ਅੱਗੇ ਅਰਦਾਸ ਕਰੋ ਤੁਸੀਂ ਸਾਰੇ। ਪਰਿਵਾਰ ਦੇ ਇਹ ਕੰਬਦੇ ਬੋਲ ਸੁਣ ਕੇ ਤੁਸੀਂ ਹਿੱਲਣ ਵਾਲੇ ਹੋ।
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹੂੰ।
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹੂੰ।
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ ਵੀ ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
ਚੌਵੀ ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਆਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਹੋਇਆ ਜੀ, ਠੀਕ ਸੀ ਬੱਚਾ ਸਾਡਾ। ਆਨੰਦ ਕਾਰਜ ਹੋਏ ਨੇ, ਖੁਸ਼ੀ ਖੁਸ਼ੀ ਗਏ ਨੇ ਉੱਥੇ, ਆਪਣੇ ਟੈਂਟ ਲੱਗਿਆ ਜਿੱਥੇ ਉੱਥੇ ਜਾਣਾ ਸੀ, ਤਾਂ ਟੈਂਟ ਦੇ ਬਾਹਰ ਥੋੜ੍ਹਾ ਜਿਹਾ ਇੱਕ ਵਾਰ ਕੋਈ ਮਹਿਸੂਸ ਹੋਇਆ ਉਹਨਾਂ ਨੂੰ, ਤੇ ਜਦੋਂ ਪਾਣੀ ਪੂਣੀ ਪੀਤਾ ਤਾਂ ਸਹੀ ਹੋ ਗਏ। ਉਸ ਤੋਂ ਬਾਅਦ ਅੰਦਰ ਚਲੇ ਗਏ ਨੇ।
ਸ਼ਗਨ ਵੀ ਪੈਣੇ ਸੀ, ਜੈਮਾਲਾ ਪਾਉਣੀ ਸੀ ਉੱਥੇ। ਉਹ ਸਟੇਜ 'ਤੇ ਗਏ ਨੇ, ਸਟੇਜ 'ਤੇ ਜਾ ਕੇ ਜਦੋਂ ਸੋਫੇ 'ਤੇ ਬੈਠੇ ਨੇ ਤਾਂ ਬਸ ਉਸ ਤੋਂ ਪਿੱਛੇ ਨਹੀਂ ਉੱਠੇ।
ਆਨੰਦ ਕਾਰਜ ਹੋ ਗਏ ਸੀ?
ਆਨੰਦ ਕਾਰਜ ਹੋ ਗਏ ਸੀ, ਆਨੰਦ ਕਾਰਜ ਹੋ ਗਏ ਸੀ।
ਸ਼ਗਨ ਜੈਮਾਲਾ ਹੋਣੀ ਸੀ।
ਜੈਮਾਲਾ ਨਹੀਂ ਸੀ।
ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ?
ਕੁਛ ਨਹੀਂ, ਉਹਨਾਂ ਨੂੰ ਥੋੜ੍ਹੀ ਘਬਰਾਹਟ, ਪਹਿਲਾਂ ਦੱਸਿਆ ਸੀ ਘਬਰਾਹਟ ਹੋ ਰਹੀ ਹੈ, ਪਾਣੀ ਪੂਣੀ ਪਿਲਾਇਆ ਤਾਂ ਠੀਕ ਹੋ ਗਏ। ਉਸ ਤੋਂ ਬਾਅਦ ਉੱਥੇ ਉਸ ਤੋਂ ਬਾਅਦ ਨਹੀਂ ਬੋਲੇ ਤੇ ਨਾ ਹੀ ਉਹਨਾਂ ਨੇ ਕੁਛ ਦੱਸਿਆ।
ਉੱਥੇ ਹੀ ਅਹ,
ਨਹੀਂ, ਉਸ ਤੋਂ ਬਾਅਦ ਘਰ ਲੈ ਕੇ ਆਏ। ਘਰ ਆ ਕੇ ਜਿਵੇਂ ਪਹਿਲਾਂ ਲਹਿੰਗਾ ਵਗੈਰਾ ਪਾਇਆ, ਕੱਪੜੇ ਚੇਂਜ ਕੀਤੇ। ਉਸ ਤੋਂ ਬਾਅਦ ਦੇਖਿਆ ਵੀ ਨਹੀਂ ਕੰਡੀਸ਼ਨ ਠੀਕ, ਤਾਂ ਫਿਰ ਜਲਾਲਾਬਾਦ ਲੈ ਗਏ, ਡਾਕਟਰ ਕੋਲ ਲੈ ਗਏ, ਉਹਨਾਂ ਨੇ ਜਾ ਕੇ ਗਏ।
ਕਿੰਨੀ ਏਜ ਸੀ ਬੇਟੀ ਦੀ?
ਚੌਵੀ ਕੁ ਸਾਲ ਹੈਗੀ ਸੀ।
ਚੌਵੀ ਸਾਲ।
ਹਾਂਜੀ।
ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇ-
ਬੇਟੇ ਨੇ ਬੀ ਏ ਬੀ ਗ੍ਰੈਜੂਏਸ਼ਨ ਕੀਤੀ ਸੀ।
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਉਹ ਉਹਨਾਂ ਦੀ ਤਬੀਅਤ ਕਿੰਨੇ ਖਰਾਬ ਹੋਈ?
ਉਹਨਾਂ ਦੀ ਬਹੁਤ ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ।
ਪਿੰਡ ਤੁਹਾਡਾ ਪਿੰਡ ਕਿਹੜਾ ਸੀ?
ਇਹ ਹੋਊਗਾ ਅਸਲ ਬਾਸਲ ਬੋਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਆ ਜੀ।
ਗੋਲੂ ਕਾ ਜੀ।
ਕੋਈ ਤਕਲੀਫ ਨਹੀਂ ਹੋਈ ਸੀ।
ਹੂੰ।
ਇੱਕੇ ਦਮ ਹੀ ਬਾਸਾਂ ਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਹੂੰ।
ਹਮ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ ਜਲਾਲਾਬਾਦ ਵੀ ਲੈ ਗਏ ਸੀ।
ਹਾਂ, ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਹਮ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ।
ਮੌਤ ਹੋ ਗਈ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ ਮੰਮਾ ਮੈਨੂੰ ਘਬਰਾਹਟ ਜਿਹੀ ਹੋਈ ਏ, ਘਬਰਾਹਟ ਹੁੰਦਾ। ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ 'ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ 'ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ ਕਹਿੰਦੇ।
ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ।
ਕਿੰਨੀ ਉਮਰ ਸੀ ਬੇਟੀ ਦੀ?
ਹਾਏ, ਬੇਟੀ ਦੀ ਉਮਰ ਥੋੜੀ ਸੀ।
ਆਨੰਦ ਆਨੰਦ ਕਾਰਜ ਹੋ ਗਏ ਸੀ?
ਹਾਂਜੀ। ਹਾਂਜੀ, ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ। ਬਸ ਇੱਕ ਜੈ ਮਾਲਾ ਦੀ ਰਸਮ ਤੇ ਚੱਲੇ ਸੀਗੇ, ਸਾਰੀਆਂ ਕੁਛ ਤਿਆਰੀਆਂ ਸੀ ਵੀਰੇ, ਤੇ ਬਸ ਆ ਭਾਣਾ ਵਾਪਰ ਗਿਆ ਸਾਡੇ ਨਾਲ। ਹਾਂ ਵੀਰੇ, ਕੀ ਕਰੀਏ, ਸਾਡੀ ਸਾਰੀਆਂ ਰੀਝਾਂ ਤੇ।